ਅਸੀਂ ਕਿ ਦੁਕਾਨੇ ਬੇਵੱਸਾ ਕਾਨੂੰਨ ਕਾਨੂੰਨ ਮਾਰ ਨਹੀਂ ਸਕਦਾ ਪਹਿਲਾਂ ਮਾਰੀ ਨਹੀਂ ਜੇ ਤੁਸ ਮਾਰੇ ਦੋਨੋਂ ਕਾਨੂੰਨ ਕਦੇ ਨਹੀਂ ਮਾਰੇ ਆ ਲੜਕੀ ਦਾ ਆਪਦਾ ਨੁਕਸਾਨ ਹੋ ਗਿਆ ਤੁਸੀਂ ਇਹ ਵਾਰੀ ਮਾਰੇ ਆ ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ ਇੱਕ ਲੜਕੀ ਦਾ ਸਾਡਾ ਸਭ ਹੋ ਗਿਆ ਤੁਸੀਂ ਟਿਕਣੀ ਨਹੀਂ ਦਿੰਦੇ ਫੋਰਸ ਨੂੰ ਜਦੋਂ ਮਾਰਦੀ ਫੋਨਾਂ ਆ ਰਹੇ ਹੋ ਕਿਹੜੇ ਬਲੇ ਲੇਟਰਨ ਗਏ ਹੋਣਗੇ ਕਿਹੜੇ ਬਲੇ ਨਾਥੇ ਤੋਤੇ ਹੋਣਗੇ ਕਿਹੜੇ ਬਲੇ ਚਾਹ ਪੀਤੀ ਫਾਹੇ ਚੜਾਏ ਹੋਇਆ ਸਾਡੇ ਬੱਚੇ ਉਹ ਉਹ ਅਸੀਂ ਤਾਂ ਉਹਨਾਂ ਨੂੰ ਮਾਰ ਕੇ ਹੁਕਮ ਮਾਰਦੇ ਹਾਂ ਹਾਏ ਕੌਣ ਚੜਿਆ ਮੇਰੀ ਗੱਲ ਸੁਣੋ ਕੱਲ ਨੂੰ ਕੋਈ ਹੋਰ ਜਿਸ ਨੂੰ ਤਾਂ ਬੈਠਾ ਆਪਣੇ ਦਫ਼ਤਰ ਚ ਕੱਲ ਨੂੰ ਕੱਲ ਨੂੰ ਕੋਈ ਹੋਰ ਬੰਦਾ ਵੱਡਾ ਅੱਛਾ ਜੀ ਸਾਹਿਬ ਵੀ ਉੱਥੇ ਬੈਠਾ ਹੋਣਗੇ ਨਹੀਂ ਪ੍ਰਧਾਨ ਸਾਹਿਬ ਇਹ ਹਾਏ ਆ ਚੜਾਇਆ ਸਾਡੇ ਪ੍ਰਧਾਨ ਸਾਹਿਬ ਇਹ ਕੀ ਕਰਕੇ 4 ਵਜੇ ਆਇਆ ਕੀ ਹੈ ਇਹਨੂੰ ਪੁੱਛ ਲਵੇ ਲੈਟਰ ਨੂੰ ਖਾਂ ਥੋੜਾ ਪ੍ਰਬੰਧ ਕਰਿਆ ਸੀ ਕੋਈ ਤੁਹਾਡੇ ਨਾਲ ਗੱਲ ਕਰਨ ਲਈ ਕਿਉਂਕਿ ਉਹ ਚਾਹਦਾ ਪ੍ਰਬੰਧ ਕਰਿਆ ਸੀ ਹੁਣ ਰੋਟੀਆਂ ਖਵਾਤੀਆਂ ਇਹਨਾਂ ਨੂੰ ਚਲੋ ਭੁਲਾ ਦਿਆ ਕਰ ਗੱਲ ਸੁਣੀ ਹੋਈ ਆ ਸਾਡੀ ਕੋਈ ਗੱਲ ਨਹੀਂ ਤੁਸੀਂ ਆਪ ਦਾ ਰਾਹ ਖਿਆਰ ਕਰੋ ਸਾਡਾ ਆਪ ਦਾ ਕਰ ਲਿਆ ਡਰੋਨ ਫਲਾਈ ਕਰਨ ਚ ਕੀ ਦਿੱਕਤ ਆ ਦੱਸੋ ਮੈਨੂੰ ਡਰੋਨ ਫਲਾਈ ਕਰਨ ਚ ਆਪਾਂ ਪੈਰਲ ਗੱਲ ਵੀ ਕਰ ਪੂਰੀ ਪੂਰੀ ਤਰ੍ਹਾਂ ਹੀ ਆ ਸਾਡੀ ਪੂਰੀ ਪੂਰੀ ਤਰ੍ਹਾਂ ਜਿੰਨਾ ਚਿਰ ਗੱਲ ਤੈਅ ਨਹੀਂ ਹੁੰਦੀ ਅਸੀਂ ਡਰੋਨ ਨਹੀਂ ਚੱਲਣ ਦਿੰਦੇ ਕਾਰਨ ਕੀ ਹੈ ਡਰੋਨ ਸਾਨੂੰ ਮਾਰ ਕੇ ਚੱਲ ਸਕਦਾ ਉਹ ਹਾਈ ਕੋਰਟ ਦੇ ਹੁਕਮ ਸਾਨੂੰ ਪਤਾ ਹੈ ਹਾਈ ਕੋਰਟ ਦੇ ਆਰਡਰ ਲਾਗੂ ਕਰੋ ਹਾਈ ਕੋਰਟ ਦੇ ਆਰਡਰ ਦਾ ਪਾਣੀ ਛੱਡਣ ਦੇ ਵੀ ਸੀ ਨਹੀਂ ਪ੍ਰਾਂਤ ਨਹੀਂ ਹਾਈ ਕੋਰਟ ਦੇ ਆਰਡਰ ਦਾ ਪਾਣੀ ਸਾਡੇ ਜਿਹੜਾ ਭਵੰਤਵਾਣਾ ਸੀ ਧਰਨਾ ਨਹੀਂ ਲਾਣਾ ਉਹ ਧਰਨਾ ਵੀ ਲਾਈ ਬੈਠਾ ਉਸੇ ਆਪਾਂ ਇਸ ਦੀ ਗੱਲ ਇਹਦਾ ਮਤਲਬ ਤੁਹਾਡੀ ਮਰਜ਼ੀ ਹੋ ਗਈ ਕਿਹੜਾ ਹਾਈ ਕੋਰਟ ਦਾ ਕਾਨੂੰਨ ਲਾਗੂ ਕਰਨਾ ਹੈ ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ ਜਿਹਦਾ ਉਹ ਤੁਹਾਡੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ ਕੋਰਟ ਦੇ ਤਾਂ ਕਲੀਅਰ ਇਹ ਦੇਖੋ ਪਾਣੀ ਸਾਡੇ ਹਰਿਆਣੇ ਨੂੰ ਕੋਰਟ ਦਾ ਫੈਸਲਾ ਹੈ ਬਿਲਕੁਲ ਹੋ ਗਾ ਉਹੀ ਕੋਰਟ ਦਾ ਫੈਸਲਾ ਉਹੀ ਕੋਰਟ ਦਾ ਫੈਸਲਾ ਇੱਥੇ ਹੈ ਉਹ ਤੁਸੀਂ ਲਾਗੂ ਨਹੀਂ ਕੀਤਾ ਜਿਹੜਾ ਕੋਰਟ ਦਾ ਫੈਸਲਾ ਹੈ ਕੋਰਟ ਦਾ ਕੋਰਟ ਦਾ ਫੈਸਲਾ ਸੀ ਵੀ ਦੱਲੇ ਨੂੰ ਚਾਕੇ ਭਾਈ ਉਹਨੂੰ ਸਾਮੋਹ ਦੀ ਜ਼ਿੰਦਗੀ ਬਚਾਓ ਉਦੋਂ ਸਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ ਇੱਥੇ ਲਾਗੂ ਹੁੰਦਾ ਹੈ ਇਸੇ ਫੈਸਲੇ ਦੇ ਨਾਲ ਤਾਂ ਦੋ ਤਰੀਕ ਤੁਸੀਂ ਤੁਸੀਂ ਇੱਕ ਤਰਫਾ ਕਰ ਰਹੇ ਹੋ ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ ਚ ਹੈ ਉਹਦੀ ਟੂਹੀ ਨਹੀਂ ਮਾਰਦੇ ਸਾਰੇ ਅਫਸਰ ਡਰੋਨ ਫਲਾਈ ਕਰਨ ਨਾਲ ਲੋਕਾਂ ਤੇ ਜਿਹੜਾ ਲੋਕਾਂ ਦੇ ਉਲਟਾ ਹੈ ਉਥੇ ਚੜ ਕੇ ਆਉਨੇ ਹੋ ਡਰੋਨ ਚੜ੍ਹ ਕੇ ਜਿਉਣੋਂ ਸਾਡੇ ਬੱਚਿਆਂ ਨੂੰ ਡਰੋਨ ਫਲਾਈ ਕਰਨ ਦੇ ਨਾਲ ਕੀ ਨੁਕਸਾਨ ਹੈ ਇਹਨਾਂ ਦੀ ਡਿਊਟੀ 8 ਘੰਟੇ ਹੈ ਕਿ 24 ਘੰਟੇ ਦੀ ਸਾਨੂੰ ਪਹਿਲਾਂ ਤੁਸੀਂ ਜਵਾਬ ਦੇਣੀ ਦਾ ਇਹਨਾਂ ਦੀ ਡਿਊਟੀ 4 8 ਘੰਟੇ 24 ਘੰਟੇ ਅਸੀਂ 24 ਘੰਟੇ ਚੰਗਾ ਦਿੰਦੇ ਹਾਂ ਨੂੰ ਸੌਣ ਕਿਹੜੇ ਵੇਲੇ ਹੈ ਜਿੰਨੀ ਤਰ੍ਹਾਂ ਇਹਨਾਂ ਦੇ ਸੌਣ ਦੇ ਕਿਹੜੇ ਵੇਲੇ ਆ ਇਹ 24 ਘੰਟੇ ਦੇ 24 ਘੰਟੇ ਪ੍ਰਧਾਨ ਸਾਹਿਬ ਅਸੀਂ ਕਾਨੂੰਨ ਲਾਗੂ ਕਰਨਾ ਕੱਲ ਨੂੰ ਕੋਈ ਹੋਰ ਠਾਕੜ ਜੰਮ ਪਿਆ ਫਿਰ ਕੀ ਕਰਾਂਗੇ ਅੱਜ ਅਸੀਂ ਕਿਦੋਂ ਕਹਨੇ ਬੇਵੱਸਾ ਕਾਨੂੰਨ ਕਾਨੂੰਨ ਮਾਰ ਨਹੀਂ ਸਕਦਾ ਪਹਿਲਾਂ ਮਾਰੀ ਨਹੀਂ ਕਿ ਚੁੱਪ ਮਾਰਿਆ ਦੋਨੋਂ ਕਾਨੂੰਨ ਕਾਨੂੰਨ ਇੱਕਦਿਨ ਨਹੀਂ ਮਾਰੇ ਆ ਲੜਕੀ ਦਾ ਆਵਦਾ ਨੁਕਸਾਨ ਹੋ ਗਿਆ ਤੁਸੀਂ ਕਦੇ ਮਾਰੇ ਆ ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ ਇੱਕ ਲੜਕੀ ਦਾ ਸਾਡਾ ਸਭ ਉਹ ਤੁਸੀਂ ਟਿਕਣੀ ਨਹੀਂ ਦਿੰਦੇ ਫੋਰਸ ਨੂੰ ਜਦੋਂ ਮਾਰਦੀ ਫੋਲਾ ਮਾਰਦੇ ਹੋ ਕਿਹੜੇ ਬਲੇ ਲੇਟਰਨ ਗਏ ਹੋਣਗੇ ਕਿਹੜੇ ਬਲੇ ਨਾਥੇ ਤੋਤੇ ਹੋਣਗੇ ਕਿਹੜੇ ਬਲੇ ਚਾਹ ਪੀਤੀ ਫਾਇਰੇ ਚੜਾਏ ਹੋਇਆ ਸਾਡੇ ਬੱਚੇ ਉਹ ਅਸੀਂ ਨੂੰ ਪਤਾ ਜਦੋਂ ਮਰਜੀ ਹੁਕਮ ਮਾਰਦੇ ਹੋ ਹਾਏ ਕੌਣ ਚੜਿਆ ਮੇਰੀ ਗੱਲ ਸੁਣੋ ਕੱਲ ਨੂੰ ਕੋਈ ਹੋਰ ਜੀ ਸਾਹਿਬ ਤਾਂ ਬੈਠਾ ਆਪਣੇ ਦਫਤਰ ਚ ਕੱਲ ਨੂੰ ਕੱਲ ਨੂੰ ਕੋਈ ਹੋਰ ਬੰਦਾ ਵੱਡਾ ਅਸਲੀ ਸਾਹਿਬ ਉੱਥੇ ਬੈਠਾ ਹੋਣਗੇ ਨਹੀਂ ਪ੍ਰਧਾਨ ਸਾਹਿਬ ਇਹ ਹਾਏ ਆ ਚੜਾਇਆ ਸਾਡੇ ਪ੍ਰਧਾਨ ਸਾਹਿਬ ਇਹ ਕੀ ਕਰਕੇ 4 ਵਜੇ ਦੇ ਖਾਏ ਕੀ ਹੈ ਇਹਨੂੰ ਪੁੱਛ ਲਵੀਂ ਲੈਟਰ ਨੂੰ ਥਾਂ ਛੋੜਾ ਪ੍ਰਬੰਧ ਕਰਿਆ ਸੀ ਕੋਈ ਤੁਹਾਡੇ ਨਾਲ ਗੱਲ ਕਰਨ ਲਈ ਇਹਨਾਂ ਨੂੰ ਕੋਈ ਚਾਹ ਦਾ ਪ੍ਰਬੰਧ ਕਰਿਆ ਸੀ ਹੁਣ ਰੋਟੀਆਂ ਖਵਾਤੀਆਂ ਇਹਨਾਂ ਨੂੰ ਚਲੋ ਭਲਾ ਆਂਦੀ ਅਗਰ ਗੱਲ ਸੁਣੀ ਹੋਈ ਆ ਸਾਡੀ ਲੋਕਾਂ ਕੋਈ ਗੱਲ ਨਹੀਂ ਤੁਸੀਂ ਆਪਦਾ ਰਾਹ ਖਿਆਰ ਕਰੋ ਸਾਡਾ ਆਪਦਾ ਕਰ ਲਿਆ ਡਰੋਨ ਫਲਾਈ ਕਰਨ ਚ ਕੀ ਦਿੱਕਤ ਆ ਦੱਸੋ ਮੈਨੂੰ ਡਰੋਨ ਫਲਾਈ ਕਰਨ ਚ ਆਪਾਂ ਪੈਰਲਲ ਗੱਲ ਵੀ ਕਰੀਏ ਪੂਰੀ ਪੂਰੀ ਤਰ੍ਹਾਂ ਹੀ ਆ ਸਾਡਾ ਪੂਰੀ ਪੂਰੀ ਤਰ੍ਹਾਂ ਜਿੰਨਾ ਚਿਰ ਗੱਲ ਤਾਂ ਇਹ ਨਹੀਂ ਹੁੰਦੀ ਅਸੀਂ ਡਰੋਨ ਨਹੀਂ ਚੱਲਣ ਦਿੰਦੇ ਕਾਰਨ ਕੀ ਆ ਡਰੋਨ ਸਾਨੂੰ ਮਾਰ ਕੇ ਚੱਲ ਸਕਦਾ ਉਹ ਹਾਈ ਕੋਰਟ ਦੇ ਆ ਸਾਾਨੂੰ ਪਤਾ ਹੈ ਹਾਈ ਕੋਰਟ ਦੇ ਆਰਡਰ ਲਾਗੂ ਕਰੋ ਹਾਈ ਕੋਰਟ ਦੇ ਆਰਡਰ ਦਾ ਪਾਣੀ ਛੱਡਣ ਦੇ ਵੀ ਸੀ ਨਹੀਂ ਨਹੀਂ ਹਾਈ ਕੋਰਟ ਦੇ ਆਰਡਰ ਦਾ ਪਾਣੀ ਸਮਝੇ ਰ ਭਵੰਤ ਵਾਲਾ ਸੀ ਧਰਨਾ ਨਾ ਉਹ ਧਰਨਾ ਵੀ ਲਾਈ ਬੈਠਾ ਉਸੇ ਇਹਦਾ ਮਤਲਬ ਛੋਟੀ ਮਰਜ਼ੀ ਹੋ ਗਈ ਕਿਹੜਾ ਹਾਈ ਕੋਰਟ ਦਾ ਕਾਨੂੰਨ ਲਾਗੂ ਕਰਨਾ ਹੈ ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ ਕਿਹੜਾ ਉਹ ਛੋਟੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ ਕੋਰਟ ਦੇ ਤਾਂ ਕਲੀਅਰ ਨਹੀਂ ਨਹੀਂ ਫਿਰ ਪਾਣੀ ਨਾਲ ਸੱਡਿਆ ਹਰਿਆਣੇ ਨੂੰ ਕੋਰਟ ਦਾ ਫੈਸਲਾ ਬਿਲਕੁਲ ਉਹ ਗੱਲ ਉਹੀ ਕੋਰਟ ਦਾ ਫੈਸਲਾ ਉਹੀ ਕੋਰਟ ਦਾ ਫੈਸਲਾ ਇੱਥੇ ਹੈ ਉਹ ਤੁਸੀਂ ਲਾਗੂ ਨਹੀਂ ਕੀਤਾ ਜੇ ਕੋਰਟ ਦਾ ਫੈਸਲਾ ਕੋਰਟ ਦਾ ਕੋਰਟ ਦਾ ਫੈਸਲਾ ਸੀ ਵੀ ਗੱਲਿਆਂ ਨੂੰ ਚਾਕੇ ਭਾਈ ਉਹਨੂੰ ਸਾਹਮਣੇ ਉਹਦੀ ਜ਼ਿੰਦਗੀ ਬਚਾਓ ਉਦੋਂ ਤੁਹਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ ਇੱਥੇ ਲਾਗੂ ਹੁੰਦਾ ਇਸੇ ਫੈਸਲੇ ਦੇ ਨਾਲ ਤਾਂ ਦੋ ਤਰੀਕਾ ਤੁਸੀਂ ਤੁਸੀਂ ਇੱਕ ਤਰਫਾ ਕਰ ਰਹੇ ਹੋ ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ ਚ ਹੈ ਉਹਦੀ ਤੋਹੀ ਨਹੀਂ ਮਾਰਦੇ ਸਾਰੇ ਅਫਸਰ ਡਰੋਨ ਫਲਾਈ ਕਰਨ ਨਾਲ ਨੁਕਸਾਨ ਜਿਹੜਾ ਲੋਕਾਂ ਦੇ ਉਲਟ ਹੈ ਉੱਥੇ ਚੜ ਕੇ ਆਉਨੇ ਹੋ ਡਰੋਨ ਚੜ੍ਹ ਕੇ ਜਿਉਂ ਹੁਣ ਸਾਡੇ ਬੱਚਿਆਂ ਨੂੰ ਡਰੋਨ ਸਲਾਈ ਕਰਾਂ ਦੇ ਨਾਲ ਕੀ ਨੁਕਸਾਨ ਹੈ ਇਹਨਾਂ ਦੀ ਡਿਊਟੀ 8 ਘੰਟੇ ਹੈ ਕਿ 24 ਘੰਟੇ ਦੀ ਸਾਨੂੰ ਪਹਿਲਾਂ ਤੁਸੀਂ ਜਵਾਬ ਦੇਣੀ ਦਾ ਇਹਨਾਂ ਦੀ ਡਿਊਟੀ 4 8 ਘੰਟੇ 24 ਘੰਟੇ ਅਸੀਂ 24 ਘੰਟੇ ਚੰਕਾ ਦਿੰਨੇ ਨੂੰ ਸੌਂਦੇ ਕਿਹੜੇ ਵੇਲੇ ਇਹ ਜਿੰਨੀ ਤਰ੍ਹਾਂ ਇਹਨਾਂ ਦੀ ਸੌਂਦੇ ਕਿਹੜੇ ਵੇਲੇ ਆਹ ਇਹ ਜੇ 24 ਘੰਟੇ ਦੇ 24 ਘੰਟੇ ਪ੍ਰਧਾਨ ਸਾਹਿਬ ਅਸੀਂ ਕਾਨੂੰਨ ਲਾਗੂ ਕਰਨਾ ਕੱਲ ਨੂੰ ਕੋਈ ਹੋਰ ਧਾਕੜ ਜਾ ਕੇ ਜੰਪਿਆ ਫਿਰ ਕੀ ਕਰਾਂਗੇ ਆਪਾਂ ਤੁਸੀਂ ਕਾਨੂੰਨ ਲਾਗੂ ਕਰੋ ਆ ਜਾਓ ਭਾਈ